ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਨਾ ਉਹਨਾਂ ਗੱਲਾਂ ਤੇ ਵਿਚਾਰ ਚਰਚਾ ਕਰਾਂਗੇ ਜਿਹੜੀਆਂ ਆਪਣੀ ਕਦਰ ਘਟਾਉਂਦੀਆਂ ਨੇ, ਜਿਨ੍ਹਾਂ ਦੀ ਵਜ੍ਹਾ ਕਰਕੇ ਲੋਕਾਂ 'ਚ ਆਪਣੀ ਰਿਸਪੈਕਟ ਨਹੀਂ ਰਹਿੰਦੀ। ਸੋ ਸਾਰੀਆਂ ਗੱਲਾਂ ਜ਼ਰੂਰੀ ਨੇ, ਸਾਰੀਆਂ ਗੱਲਾਂ ਹੀ ਧਿਆਨ ਨਾਲ ਸੁਣਿਓ। ਇਹਨਾਂ ਗੱਲਾਂ 'ਚੋਂ ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਆਪਦੇ ਆਪ ਦੀ ਕਦਰ ਨਾ ਕਰਨਾ। ਇਹ ਮੇਨ ਪੁਆਇੰਟ ਹੈ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਇਹ ਆਦਤ ਹੁੰਦੀ ਹੈ ਕਿ ਉਹ ਆਪਦੇ ਆਪ ਦੀ ਰਿਸਪੈਕਟ ਹੀ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਕਿ ਜਿਹੜੇ ਦੂਜੇ ਨੇ ਉਹ ਮੇਰੇ ਤੋਂ ਜ਼ਿਆਦਾ ਵਧੀਆ ਨੇ ਤੇ ਮੈਂ ਉਹਨਾਂ ਦੇ ਬਰਾਬਰ ਦਾ ਨਹੀਂ ਹੈਗਾ। ਉਹ ਆਪਦੀਆਂ ਕਮੀਆਂ ਹੀ ਦੇਖਦੇ ਰਹਿੰਦੇ ਨੇ ਕਿ ਮੇਰੇ 'ਚ ਆਹ ਕਮੀ ਹੈ, ਮੇਰੇ 'ਚ ਉਹ ਕਮੀ ਹੈ, ਜਿਹਦੇ ਕਰਕੇ ਉਹ ਆਪਦੀ ਰਿਸਪੈਕਟ ਕਰਨਾ ਬਿਲਕੁਲ ਹੀ ਛੱਡ ਦਿੰਦੇ ਆ। ਤੇ ਜਦੋਂ ਆਪਾਂ ਆਪਦੀ ਰਿਸਪੈਕਟ ਹੀ ਨਹੀਂ ਕਰਾਂਗੇ, ਆਪਾਂ ਆਪਣੀ ਖੁਦ ਦੀ ਰਿਸਪੈਕਟ ਹੀ ਨਹੀਂ ਕਰਾਂਗੇ, ਤਾਂ ਆਪਾਂ ਇਹ ਉਮੀਦ ਕਿਵੇਂ ਕਰ ਸਕਦੇ ਹਾਂ ਕਿ ਕੋਈ ਦੂਜਾ ਬੰਦਾ ਆਪਣੀ ਰਿਸਪੈਕਟ ਕਰੂਗਾ? ਜਦੋਂ ਆਪਾਂ ਹੀ ਨਾ ਰਿਸਪੈਕਟ ਕਰਾਂਗੇ ਤਾਂ ਸਾਹਮਣੇ ਵਾਲਾ ਬੰਦਾ ਵੀ ਆਪਣੀ ਕਦੇ ਵੀ ਰਿਸਪੈਕਟ ਨਹੀਂ ਕਰਦਾ। ਸੋ ਇਹ ਗੱਲ ਧਿਆਨ 'ਚ ਰੱਖੋ, ਆਪਦੇ ਆਪ ਦੀ ਰਿਸਪੈਕਟ ਕਰੋ, ਕਿਉਂਕਿ ਤੁਸੀਂ ਵੀ ਖਾਸ ਹੋ, ਤੁਸੀਂ ਵੀ ਵੱਖਰੇ ਹੋ ਦੂਜਿਆਂ ਨਾਲੋਂ, ਤੁਹਾਡੇ ਵਿੱਚ ਵੀ ਬਹੁਤ ਸਾਰੀਆਂ ਕੁਆਲਿਟੀਆਂ ਨੇਗੀਆਂ, ਉਹਨਾਂ ਤੇ ਫੋਕਸ ਕਰੋ ਤੇ ਜਦੋਂ ਤੁਸੀਂ ਆਪਦੇ ਆਪ ਦੀ ਰਿਸਪੈਕਟ ਕਰੋਗੇ ਤਾਂ ਦੂਜੇ ਵੀ ਤੁਹਾਡੀ ਰਿਸਪੈਕਟ ਜ਼ਰੂਰ ਕਰਨਗੇ। ਤੇ ਜਿਹੜਾ ਦੂਜਾ ਪੁਆਇੰਟ ਹੈ, ਦੂਜਾ ਪੁਆਇੰਟ ਹੈ ਕਿਸੇ ਦਾ ਲੋੜੋਂ ਵੱਧ ਕਰਨਾ। ਇਹ ਵੀ ਆਪਣੀ ਕਦਰ ਘਟਾਉਂਦਾ ਹੈ, ਕਿਉਂਕਿ ਬਹੁਤ ਸਾਰੇ ਬੰਦੇ ਨਾ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਲੋੜੋਂ ਵੱਧ ਕੀਤੀ ਇੱਜ਼ਤ ਹੈ ਜਿਹੜੀ ਉਹ ਹਜ਼ਮ ਨਹੀਂ ਆਉਂਦੀ ਹੈਗੀ। ਤੇ ਆਪਾਂ ਲੋਕਾਂ ਦਾ ਜਦੋਂ ਲੋੜੋਂ ਵੱਧ ਕਰਨ ਲੱਗ ਜਾਂਦੇ ਆ ਨਾ, ਤਾਂ ਉੱਥੇ ਵੀ ਫਿਰ ਜਿਹੜੀ ਆਪਣੀ ਕਦਰ ਹੈ, ਆਪਣੀ ਰਿਸਪੈਕਟ ਹੈ, ਉਹ ਲੋਕ ਕਰਨੋਂ ਹਟ ਜਾਂਦੇ ਆ। ਇੱਥੇ ਹੁਣ ਕੋਈ ਇਹ ਨਹੀਂ ਹੈਗਾ ਕਿ ਸਾਰਿਆਂ ਦੀ ਇਹ ਗੱਲ ਲਾਗੂ ਹੁੰਦੀ ਹੈ। ਬਹੁਤ ਸਾਰੇ ਬੰਦੇ ਹੁੰਦੇ ਆ ਜਿਨ੍ਹਾਂ ਦਾ ਆਪਾਂ ਨੂੰ ਵਧੀਆ ਕਰਨਾ ਚਾਹੀਦਾ, ਕਿਉਂਕਿ ਉਹ ਖੁਦ ਵੀ ਵਧੀਆ ਹੁੰਦੇ ਆ। ਪਰ ਗੱਲ ਇਹ ਵੀ ਹੈ ਨਾ, ਜਿਹੜੇ ਸਾਰੇ ਲੋਕ ਆ ਉਹ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਸਾਰਿਆਂ ਦੀ ਜਿਹੜੀ ਸੋਚ ਆ ਉਹ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਕਈ ਵਾਰੀ ਆਪਾਂ ਇਹੋ ਜਿਹੇ ਬੰਦਿਆਂ ਦਾ ਲੋੜੋਂ ਵੱਧ ਕਰਨ ਲੱਗ ਜਾਂਦੇ ਆ ਜਿਨ੍ਹਾਂ ਨੂੰ ਉਹ ਚੀਜ਼ ਆ ਜਿਹੜੀ ਓਨੀ ਹਜ਼ਮ ਨਹੀਂ ਆਉਂਦੀ ਹੈਗੀ, ਤਾਂ ਕਰਕੇ ਫਿਰ ਉਹ ਆਪਣੀ ਕਦਰ ਹੈ ਜਿਹੜੀ ਉਹ ਕਰਨੀ ਬੰਦ ਕਰ ਦਿੰਦੇ ਆ, ਆਪਣੀ ਰਿਸਪੈਕਟ ਬੰਦ ਕਰ ਦਿੰਦੇ ਆ। ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ ਕਿ ਕਿਸੇ ਵੀ ਰਿਸ਼ਤੇ ਦੇ ਵਿੱਚ ਅਗਲੇ ਦੀ ਓਨੀ ਕੁ ਹੀ ਤੁਸੀਂ ਰਿਸਪੈਕਟ ਕਰੋ, ਓਨੀ ਕੁ ਹੀ ਅਗਲੇ ਦਾ ਕਰੋ ਜਿੰਨੀ ਕੁ ਦੀ ਜ਼ਰੂਰਤ ਹੈਗੀ, ਕਿਉਂਕਿ ਜੇ ਲੋੜੋਂ ਵੱਧ ਕਰੋਗੇ ਤਾਂ ਫਿਰ ਉੱਥੇ ਤੁਹਾਡੀ ਰਿਸਪੈਕਟ ਨਹੀਂ ਰਹਿ ਜਾਊਗੀ। ਤੀਜਾ ਪੁਆਇੰਟ ਹੈ ਆਪਦੀ ਹਰੇਕ ਗੱਲ ਦੱਸ ਦੇਣੀ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਨਾ ਇਹ ਆਦਤ ਹੁੰਦੀ ਹੈ ਕਿ ਉਹ ਜਦੋਂ ਕਿਸੇ ਨੂੰ ਮਿਲਦੇ ਆ ਉਹ ਪੂਰੇ ਹੀ ਖੁੱਲ੍ਹ ਜਾਂਦੇ ਆ।
ਤੇ ਇਹ ਗੱਲ ਵੀ ਪੱਕੀ ਆ ਕਿ ਆਪਣਾ ਜਿਹੜਾ ਸਾਹਮਣੇ ਵਾਲੇ 'ਚ ਇੰਟਰਸਟ ਆ ਨਾ, ਉਹ ਓਨਾ ਚਿਰ ਹੀ ਰਹਿੰਦਾ ਜਿੰਨਾ ਚਿਰ ਉਹ ਆਪਣੇ ਵਾਸਤੇ ਇੱਕ ਭੇਦ ਬਣਿਆ ਰਹਿੰਦਾ, ਜਿੰਨਾ ਚਿਰ ਆਪਾਂ ਨੂੰ ਉਹਦੇ ਬਾਰੇ ਪੂਰੀਆਂ ਗੱਲਾਂ ਨਹੀਂ ਪਤਾ ਹੁੰਦੀਆਂ। ਆਪਾਂ ਨੇ ਮਨ ਦੇ ਵਿੱਚ ਇੱਕ ਚਾਹ ਹੁੰਦੀ ਹੈ ਕਿ ਆਪਾਂ ਬੰਦੇ ਬਾਰੇ ਜਾਣੀਏ, ਤੇ ਜਦੋਂ ਆਪਾਂ ਅਗਲੇ ਅੱਗੇ ਸਾਰੀ ਖੁੱਲ੍ਹ ਜਾਂਦੇ ਆ ਕਿ ਜਮਾਂ A to Z ਆਪਣੀਆਂ ਸਾਰੀਆਂ ਗੱਲਾਂ ਖੋਲ੍ਹ ਕੇ ਧਰ ਦਿੰਦੇ ਆ, ਤਾਂ ਫਿਰ ਸਾਹਮਣੇ ਵਾਲੇ ਦਾ ਨਾ ਇੰਟਰਸਟ ਹੈ ਜਿਹੜਾ ਉਹ ਆਪਣੇ ਚੋਂ ਖਤਮ ਹੋ ਜਾਂਦਾ ਹੈ ਤੇ ਅਗਲੇ ਨੂੰ ਲੱਗਣ ਲੱਗ ਜਾਂਦਾ ਕਿ ਕੋਈ ਖਾਸ ਗੱਲ ਨਹੀਂ, ਇਹ ਵੀ ਬਸ ਐਵੇਂ ਹੀ ਹੈ, ਜਿਹਦੇ ਕਰਕੇ ਜਿਹੜੀ ਆਪਣੀ ਕਦਰ ਆ ਉਹ ਹੋਣੋਂ ਹਟ ਜਾਂਦੀ ਹੈ, ਆਪਣੀ ਰਿਸਪੈਕਟ ਹੈ ਜਿਹੜੀ ਘਟ ਜਾਂਦੀ ਹੈ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਕਿਸੇ ਨੂੰ ਮਿਲਦੇ ਹੋ ਨਾ, ਤਾਂ ਅਗਲੇ ਨੂੰ ਆਪਦੀਆਂ ਸਾਰੀਆਂ ਗੱਲਾਂ ਨਾ ਖੋਲ੍ਹ ਕੇ ਦੱਸੋ। ਉੱਥੇ ਓਨੀ ਕੁ ਗੱਲ ਹੀ ਕਰੋ ਜਿੰਨੀ ਕੁ ਦੀ ਲੋੜ ਹੈ ਜਾਂ ਜਿੰਨੀ ਕੁ ਅਗਲਾ ਪੁੱਛਦਾ, ਕਿਉਂਕਿ ਕਈ ਵਾਰੀ ਆਪਾਂ ਤਾਂ ਇਹ ਸੋਚ ਲੈਂਦੇ ਹਾਂ ਕਿ ਕੋਈ ਖਾਸ ਗੱਲ ਨਹੀਂ, ਆਪਾਂ ਉਹਨਾਂ ਚੀਜ਼ਾਂ ਨੂੰ ਵੱਡੀਆਂ ਨਹੀਂ ਮੰਨਦੇ ਕਿ ਜੇ ਆਪਾਂ ਆਪਣਾ ਸਾਰਾ ਕੁਝ ਦੱਸ ਦਿਆਂਗੇ। ਪਰ ਲੋਕ ਨਹੀਂ ਇਹ ਸੋਚਦੇ ਹੁੰਦੇ। ਲੋਕਾਂ ਨੂੰ ਲੱਗਦਾ ਕਿ ਹਾਂ ਇਹਦੇ ਵਿੱਚ ਵੀ ਕੁਝ ਨਹੀਂ ਹੈਗਾ, ਬਸ ਐਵੇਂ ਹੀ ਆ ਇਹ, ਤੇ ਉਹ ਆਪਣੀ ਰਿਸਪੈਕਟ ਕਰਨੀ ਬੰਦ ਕਰ ਦਿੰਦੇ ਆ। ਇਹਦੋਂ ਅਗਲਾ ਪੁਆਇੰਟ ਹੈ ਇੱਕ ਤਰਫਾ ਕੋਸ਼ਿਸ਼ਾਂ ਕਰਨੀਆਂ। ਇੱਕ ਤਰਫਾ ਕੋਸ਼ਿਸ਼ਾਂ ਦਾ ਮਤਲਬ ਕਿ ਕਿਸੇ ਵੀ ਇਸ ਤਰ੍ਹਾਂ ਦੇ ਰਿਸ਼ਤੇ ਦੇ ਵਿੱਚ ਜਿਹਦੇ ਵਿੱਚ ਸਾਹਮਣੇ ਵਾਲੇ ਦਾ ਕੋਈ ਇੰਟਰਸਟ ਨਹੀਂ ਹੈਗਾ ਤੇ ਇਕੱਲਾ ਆਪਾਂ ਆਪਣੇ ਕੰਨੀਓਂ ਹੀ ਅਗਲੇ ਦੇ ਨੇੜੇ ਲੱਗ ਰਹੇ ਹੈਗੇ। ਸਾਹਮਣੇ ਵਾਲਾ ਬੰਦਾ ਆਪਣੇ ਨਾਲ ਉਸ ਤਰੀਕੇ ਨਾਲ ਨਹੀਂ ਵਰਤਣਾ ਚਾਹੁੰਦਾ, ਉਹ ਨਹੀਂ ਚਾਹੁੰਦਾ ਕਿ ਆਪਾਂ ਇੰਨਾ ਖੁੱਲ੍ਹ ਕੇ ਉਹਦੀ ਜ਼ਿੰਦਗੀ 'ਚ ਜਾਈਏ, ਪਰ ਆਪਾਂ ਆਪਦੇ ਕੰਨੀਓਂ ਪੂਰੀ ਜ਼ੋਰ ਲਾ ਰਹੇ ਹੁੰਦੇ ਹੈਗੇ। ਆਪਾਂ ਨੂੰ ਹੁੰਦਾ ਕਿ ਕੋਈ ਨਹੀਂ, ਸਭ ਕੁਝ ਸਹੀ ਹੋ ਜਾਊਗਾ, ਤੇ ਆਪਾਂ ਆਪਦੇ ਕੰਨੀਓਂ ਪੂਰੀ ਕੋਸ਼ਿਸ਼ ਕਰ ਰਹੇ ਹੁੰਦੇ ਹਾਂ ਉਹ ਰਿਸ਼ਤੇ ਨੂੰ ਨਿਭਾਉਣ ਦੀ ਖਾਤਰ। ਇਹ ਗੱਲ ਹੈ ਜਿਹੜੀ ਇਹ ਵੀ ਆਪਣੀ ਜਿਹੜੀ ਕਦਰ ਹੈ, ਆਪਣੀ ਰਿਸਪੈਕਟ ਬਿਲਕੁਲ ਹੀ ਘਟਾ ਦਿੰਦੀ ਹੈ, ਕਿਉਂਕਿ ਜਦੋਂ ਸਾਹਮਣੇ ਵਾਲੇ ਨੂੰ ਕੋਈ ਇੰਟਰਸਟ ਨਹੀਂ ਹੈਗਾ ਤਾਂ ਫਿਰ ਆਪਾਂ ਨੂੰ ਕੀ ਲੋੜ ਹੈਗੀ ਹੱਦੋਂ ਵੱਧ ਕੋਸ਼ਿਸ਼ਾਂ ਕਰਨ ਦੀ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਸਾਹਮਣੇ ਵਾਲੇ ਬੰਦੇ ਦਾ ਜਿਹੜਾ ਮੂਡ ਹੈ ਜਾਂ ਉਹਦੀ ਜਿਵੇਂ ਦੀ ਸੋਚ ਹੈ ਉਹਦੇ ਬਾਰੇ ਜ਼ਰੂਰ ਪਤਾ ਕਰ ਲਓ। ਉਹਨੂੰ ਜਦੋਂ ਮਿਲਦੇ ਹੋ ਤਾਂ ਉਹਨੂੰ ਜ਼ਰੂਰ ਪਰਖ ਲਓ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਇਹ ਬੰਦਾ ਇਸ ਤਰ੍ਹਾਂ ਨਹੀਂ ਹੈਗਾ ਗਾ, ਇਹ ਆਪਣੇ ਨਾਲ ਜ਼ਿਆਦਾ ਨਹੀਂ ਵਰਤਣਾ ਚਾਹੁੰਦਾ, ਤਾਂ ਜਿਹੜੀਆਂ ਆਪਦੀਆਂ ਇੱਕ ਤਰਫਾ ਕੋਸ਼ਿਸ਼ਾਂ ਨੇ ਉਹ ਵੀ ਛੱਡ ਦਿਓ। ਇਹਦੇ ਨਾਲ ਤੁਹਾਡੀ ਜਿਹੜੀ ਰਿਸਪੈਕਟ ਹੈ, ਜਿਹੜੀ ਤੁਹਾਡੀ ਕਦਰ ਹੈ, ਉਹ ਬਚੀ ਰਹੂਗੀ। ਇਹਦੋਂ ਅਗਲਾ ਪੁਆਇੰਟ ਆ ਗਿਆ ਪਹਿਲੇ ਬੋਲ ਤੇ ਤਿਆਰ ਰਹਿਣਾ। ਪਹਿਲੇ ਬੋਲ ਤੇ ਤਿਆਰ ਰਹਿਣ ਦਾ ਮਤਲਬ ਕਿ ਜਦੋਂ ਆਪਾਂ ਨੂੰ ਕੋਈ ਵੀ ਕਿਸੇ ਪਾਸੇ ਜਾਣ ਨੂੰ ਕਹਿੰਦਾ ਹੈ ਜਾਂ ਕੋਈ ਵੀ ਆਪਾਂ ਨੂੰ ਕੋਈ ਕੰਮ ਕਹਿੰਦਾ ਹੈ, ਤਾਂ ਆਪਾਂ ਆਪਣਾ ਕੰਮ ਵਿਚਾਲੇ ਛੱਡ ਕੇ ਜਾਂ ਜੇ ਆਪਾਂ ਵਿਹਲੇ ਵੀ ਆਪਾਂ ਨਾਲ ਦੀ ਨਾਲ ਹੀ ਤੁਰ ਪੈਂਦੇ ਹੈਗੇ ਕਿ ਚਲੋ ਕੋਈ ਗੱਲ ਨਹੀਂ ਚੱਲਦੇ ਹਾਂ।
ਦੇਖੋ, ਜਿਹੜੇ ਤਾਂ ਹੁੰਦੇ ਆ ਸੋਚਣ ਵਾਲੇ ਬੰਦੇ, ਸਮਝਦਾਰ ਬੰਦੇ, ਉਹਨਾਂ ਨੂੰ ਤਾਂ ਇਹ ਲੱਗਦਾ ਕਿ ਹਾਂ ਯਾਰ ਬੰਦਾ ਵਧੀਆ ਹੈਗਾ, ਆਪਣੇ ਨਾਲ ਪਹਿਲੇ ਬੋਲ ਤੇ ਤੁਰ ਪੈਂਦਾ। ਉਹ ਤਾਂ ਸੋਚਦੇ ਆ ਪੋਜ਼ਿਟਿਵ ਤੇ ਉਹ ਆਪਣੀ ਰਿਸਪੈਕਟ ਵੀ ਕਰਦੇ ਆ ਇਸ ਗੁਣ ਦੀ ਵਜ੍ਹਾ ਕਰਕੇ। ਪਰ ਗੱਲ ਉਹੀ ਫੇਰ ਆ ਗਈ ਕਿ ਸਾਰੇ ਬੰਦੇ ਇਸ ਤਰ੍ਹਾਂ ਸੋਚਣ ਵਾਲੇ ਨਹੀਂ ਹੁੰਦੇ। ਕਈ ਬੰਦਿਆਂ ਨੂੰ ਇਹ ਵੀ ਲੱਗਦਾ, ਬਹੁਤ ਜ਼ਿਆਦਾ ਜਿਹੜੀ ਗਿਣਤੀ ਆ ਉਹ ਇਸ ਤਰ੍ਹਾਂ ਹੀ ਆ ਬੰਦਿਆਂ ਦੀ, ਉਹਨਾਂ ਨੂੰ ਲੱਗਦਾ ਕਿ ਯਾਰ ਇਹ ਤਾਂ ਵਿਹਲੜ ਹੀ ਹੈਗਾ, ਇਹਨੂੰ ਤਾਂ ਆਪਾਂ ਜਦੋਂ ਮਰਜ਼ੀ ਨਾਲ ਤੋਰ ਲਈਏ ਕੰਨ ਫੜ ਕੇ, ਇਹਨੇ ਤਾਂ ਤੁਰ ਹੀ ਪੈਣਾ ਹੈਗਾ। ਤਾਂ ਕਰਕੇ ਫਿਰ ਉਹ ਆਪਾਂ ਨੂੰ ਅਹਿਮੀਅਤ ਦੇਣੋਂ ਹਟ ਜਾਂਦੇ ਆ। ਕਿੱਥੇ ਤਾਂ ਇਹ ਹੋਵੇ ਨਾ ਕਿ ਜਦੋਂ ਆਪਾਂ ਨੂੰ ਕੋਈ ਵੀ ਬੰਦਾ ਕਹਿੰਦਾ ਕਿ ਹਾਂ ਆਪਾਂ ਇੱਧਰਲੇ ਪਾਸੇ ਜਾਣਾ ਜਾਂ ਇਹ ਆਪਣਾ ਕੰਮ ਹੈ, ਤਾਂ ਉੱਥੇ ਆਪਾਂ ਨੂੰ ਕਹੀਏ ਕਿ ਹਾਂ ਵੀ ਆਹ ਵੀ ਮੇਰਾ ਕੰਮ ਚੱਲੀ ਜਾਂਦਾ ਜਾਂ ਮੇਰਾ ਵੀ ਵਿੱਚ ਇਹ ਕੰਮ ਹੈ, ਜੇ ਮੈਂ ਇੱਧਰੋਂ ਫ੍ਰੀ ਹੋਇਆ ਤਾਂ ਵਗ ਜੂੰਗਾ। ਪਰ ਜਦੋਂ ਆਪਾਂ ਕਹਿੰਦੇ ਨਾ ਕਿ ਕੋਈ ਚੱਕਰ ਨਹੀਂ ਚੱਲੋ, ਤਾਂ ਉੱਥੇ ਫਿਰ ਇਹ ਜਿਹੜਾ ਕੰਮ ਹੈ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਲੋਕ ਆਪਾਂ ਨੂੰ ਫਾਲਤੂ ਸਮਝਣ ਲੱਗ ਜਾਂਦੇ ਤੇ ਆਪਣੀ ਉਹ ਕਦਰ ਕਰਨੀ ਬੰਦ ਕਰ ਦਿੰਦੇ ਆ। ਸੋ ਇਹ ਗੱਲ ਵੀ ਜ਼ਰੂਰ ਧਿਆਨ 'ਚ ਰੱਖਿਓ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਨਹੀਂ ਹੈਗਾ ਕਿ ਹੁਣ ਕਈ ਦੋਸਤ ਆਪਣੇ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਨਾਲ ਪਹਿਲੇ ਬੋਲ ਤੇ ਆਪਾਂ ਨੂੰ ਤੁਰਨਾ ਵੀ ਪੈਂਦਾ ਤੇ ਤੁਰਨਾ ਵੀ ਚਾਹੀਦਾ, ਕਿਉਂਕਿ ਖੁਦ ਵਧੀਆ ਹੁੰਦੇ ਆ, ਖੁਦ ਨਹੀਂ ਆਪਾਂ ਨੂੰ ਜਵਾਬ ਦਿੰਦੇ ਹੁੰਦੇ। ਪਰ ਜਿਹੜੇ ਬੰਦਿਆਂ ਦਾ ਆਪਾਂ ਨੂੰ ਪਤਾ ਕਿ ਇਹ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ, ਜਿਨ੍ਹਾਂ ਨਾਲ ਕੋਈ ਆਪਣਾ ਬਾਹਲੀ ਅਟੈਚਮੈਂਟ ਨਹੀਂ ਹੁੰਦੀ ਹੈਗੀ, ਉੱਥੇ ਜ਼ਰੂਰ ਧਿਆਨ ਰੱਖੋ ਕਿਤੇ ਇਹ ਨਾ ਹੋਵੇ ਕਿ ਤੁਸੀਂ ਅਗਲੇ ਦਾ ਭਲਾ ਕਰਦੇ, ਅਗਲੇ ਦਾ ਚੰਗਾ ਸੋਚਦੇ ਕਿ ਹਾਂ ਮੈਂ ਇਹਦੀ ਹੈਲਪ ਕਰ ਰਿਹਾ, ਤੇ ਆਪਦੀ ਜਿਹੜੀ ਕਦਰ ਉਹ ਬਿਲਕੁਲ ਹੀ ਘਟਾ ਲਓ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਜਿਹੜਾ ਇਦੋਂ ਅਗਲਾ ਪੁਆਇੰਟ ਆ ਗਿਆ ਤੇ ਲਾਸਟ ਵਾਲਾ ਪੁਆਇੰਟ ਹੈ, ਉਹ ਹੈਗਾ ਗਾ ਆਪਾਂ ਨੂੰ ਇਗਨੋਰ ਕਰਨ ਵਾਲਿਆਂ ਦੇ ਨੇੜੇ ਲੱਗਣਾ। ਕਿਉਂਕਿ ਕਈ ਬੰਦੇ ਨੇ ਇਹੋ ਜਿਹੇ ਹੁੰਦੇ ਜਿਹੜੇ ਆਪਾਂ ਨੂੰ ਇਗਨੋਰ ਕਰ ਰਹੇ ਹੁੰਦੇ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਉਹਨਾਂ ਨਾਲ ਕੋਈ ਵੀ ਗੱਲਬਾਤ ਨਾ ਕਰੀਏ ਤੇ ਉਹ ਵੀ ਆਪਣੇ ਨਾਲ ਕੋਈ ਗੱਲਬਾਤ ਨਹੀਂ ਕਰਨੀ ਚਾਹੁੰਦੇ ਹੁੰਦੇ, ਤੇ ਆਪਾਂ ਮੱਲੋ ਮੱਲੀ ਅਗਲੇ ਦੇ ਵਿੱਚ ਵੱਜੀ ਜਾਂਦੇ ਹੁੰਦੇ ਆ। ਆਪਾਂ ਆਪ ਦੇ ਕੰਨੀਓਂ ਹੀ ਕੋਸ਼ਿਸ਼ਾਂ ਕਰ ਰਹੇ ਹੁੰਦੇ ਆਗੇ, ਆਪਾਂ ਅਗਲੇ ਦਾ ਨਜਾਇਜ਼ ਹੀ ਕਰ ਰਹੇ ਹੁੰਦੇ ਆਗੇ ਤੇ ਉਹ ਆਪਾਂ ਨੂੰ ਇਗਨੋਰ ਕਰੀ ਜਾਂਦਾ ਹੁੰਦਾ ਹੈ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜਿਹੜੇ ਬੰਦੇ ਆਪਾਂ ਨੂੰ ਇਗਨੋਰ ਕਰ ਰਹੇ ਆ, ਆਪਣੇ ਨਾਲ ਕੋਈ ਸੰਬੰਧ ਨਹੀਂ ਰੱਖਣਾ ਚਾਹੁੰਦੇ, ਉਹਨਾਂ ਤੋਂ ਵੀ ਨਾਲ ਦੀ ਨਾਲ ਪਿੱਛੇ ਹਟ ਜਾਓ। ਇਹਦੇ ਨਾਲ ਵੀ ਜਿਹੜੀ ਤੁਹਾਡੀ ਕਦਰ ਹੈ ਉਹ ਕਦੇ ਨਹੀਂ ਘਟੂਗੀ, ਜਿਹੜੀ ਤੁਹਾਡੀ ਰਿਸਪੈਕਟ ਆ ਉਹ ਬਚੀ ਰਹੂਗੀ। ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਦੇ ਬੰਦਿਆਂ 'ਚ ਵੱਜਣਾ ਸ਼ੁਰੂ ਕਰ ਦਿੰਦੇ ਆ ਨਾ, ਜਿਹੜੇ ਆਪਾਂ ਨੂੰ ਇਗਨੋਰ ਕਰ ਰਹੇ ਹੁੰਦੇ ਆ, ਤਾਂ ਉੱਥੇ ਵੀ ਆਪਣੀ ਕੋਈ ਕਦਰ ਨਹੀਂ ਰਹਿ ਜਾਂਦੀ ਤੇ ਉਹ ਬੰਦਾ ਹੋਰ ਵੀ ਗਾਹਾਂ ਫਿਰ ਕਿੰਨਿਆਂ ਨੂੰ ਦੱਸਦਾ ਕਿ ਇਹ ਬੰਦਾ ਤਾਂ ਫਾਲਤੂ ਹੀ ਹੈਗਾ, ਐਵੇਂ ਵਿੱਚ ਵੱਜੀ ਜਾਂਦਾ ਰਹਿੰਦਾ ਹੈਗਾ, ਹਾਲਾਂਕਿ ਮੈਂ ਇਹਨੂੰ ਕੋਈ ਰਿਸਪੌਂਸ ਵੀ ਨਹੀਂ ਦੇ ਰਿਹਾ ਹੈਗਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਇਹ ਸੀ ਆਪਣੇ ਸਾਰੇ ਪੁਆਇੰਟ। ਇਹਨਾਂ ਦਾ ਜੇ ਧਿਆਨ ਰੱਖੋਗੇ ਤਾਂ ਤੁਹਾਡੀ ਕਦਰ ਹੈ ਜਿਹੜੀ ਜ਼ਿੰਦਗੀ 'ਚ ਕਦੇ ਨਹੀਂ ਘਟੂਗੀ। ਲੋਕ ਤੁਹਾਡੀ ਰਿਸਪੈਕਟ ਕਰਨਗੇ, ਤੁਹਾਡੇ ਨਾਲ ਗੱਲ ਕਰਨਾ ਚਾਹਣਗੇ, ਤੁਹਾਡੇ ਨਾਲ ਰਹਿਣਾ ਚਾਹਣਗੇ। ਪਰ ਜੇ ਤੁਸੀਂ ਇਹ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿਓਗੇ ਤਾਂ ਜਿਹੜੇ ਲੋਕ ਆ ਉਹ ਤੁਹਾਡੀ ਰਿਸਪੈਕਟ ਕਰਨੋਂ ਹਟ ਜਾਣਗੇ, ਤੁਹਾਡੀ ਕਦਰ ਕਰਨੋਂ ਹਟ ਜਾਣਗੇ ਤੇ ਤੁਹਾਨੂੰ ਫਾਲਤੂ ਸਮਝਣ ਲੱਗ ਜਾਣਗੇ।
ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ।